ਬਿਲਕੁਲ ਤਸਵੀਰਾਂ ਜਲੰਧਰ ਦੀਆਂ ਦਿਖਾ ਰਹੇ ਹਾਂ ਜਿੱਥੇ ਕੀ ਹੋਇਆ ਕੀ ਮਾਤਾ ਜੀ? ਬਿਲਕੁਲ ਦੇਖ ਸਕਦੇ ਹੋ।
ਭਾਰੀ ਹੰਗਾਮਾ ਹੋ ਰਿਹਾ, ਦੇਖ ਸਕਦੇ ਹੋ।
ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਲੰਧਰ ਸ਼ਹਿਰ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਜਿਹੜਾ
ਮਾਤਾ ਜੀ, ਹੋਇਆ ਕੀ ਹੈ ਜੀ? ਮਾਤਾ ਜੀ,
ਜਿਹੜਾ ਕੀਤਾ ਗਿਆ।
ਮੈਂ ਆਈ, ਮੈਂ ਆਈ, ਕਹਿੰਦਾ ਤੂੰ ਸੋਹਣੀ ਬੜੀ ਹੈ, ਕਹਿੰਦਾ ਮੈਂ ਤੈਨੂੰ ਫੜਨਾ ਵਾ। ਅੰਦਰ ਅੰਦਰ ਕਹਿੰਦਾ ਮੈਂ ਤੈਨੂੰ ਫੜਨਾ ਵਾ, ਕਹਿੰਦਾ ਮੈਂ ਤੈਨੂੰ ਫੜਨਾ ਵਾ। ਦੋਨੇ ਭਰਾਵਾਂ ਨੇ ਮੈਨੂੰ ਫੜ ਲਿਆ, ਮੇਰਾ ਖਸਮ ਬਚਾਉਣ ਲੱਗਾ, ਉਹਨੇ ਵੀ ਫੜ ਲਿਆ।
ਸੋ ਕਾਫੀ ਜ਼ਿਆਦਾ ਬਲੱਡ ਹੋਣ ਕਰਕੇ ਤੁਹਾਨੂੰ ਤਸਵੀਰ ਨਹੀਂ ਅਸੀਂ ਸਾਂਝੀ ਕਰ ਸਕਦੇ ਔਰ ਮਹਿਲਾ ਦੇ ਜਿਹੜੇ ਕੱਪੜੇ ਨੇ ਫਟੇ ਹੋਏ ਨੇ ਔਰ ਤਸਵੀਰ ਕੁਝ ਕਾਰਨਾਂ ਕਰਕੇ ਜਿਹੜੀ ਅਸੀਂ ਨਹੀਂ ਤੁਹਾਨੂੰ ਸਾਂਝੀ ਕਰ ਸਕਦੇ। ਤਸਵੀਰਾਂ ਦੇਖ ਸਕਦੇ ਹੋ, ਹੁਣ ਇਹਨਾਂ ਦੇ ਚੁੰਨੀ ਪਾ ਕੇ ਜਿਹੜਾ ਇਹਨਾਂ ਦੀ ਇੱਜ਼ਤ ਧੱਕੀ ਜਾ ਰਹੀ ਹੈ ਔਰ ਵਿੱਚ ਬਾਜ਼ਾਰ ਦੇ ਵਿੱਚ।
ਗੰਦ ਪਾਇਆ ਹੋਇਆ ਨਾ ਵੀ ਅੰਦਰ ਗੰਦ ਪਾਇਆ ਪਾਇਆ ਨੇ ਕੱਲਿਆਂ ਨੇ।
ਨਹੀਂ, ਲੇਡੀਜ਼ ਦੇ ਉੱਪਰ ਹੱਥ ਚੱਕਣ ਦਾ ਕੀ ਮਤਲਬ ਹੈ ਜੀ?
ਫੜ ਲਿਆ ਦੁੱਧ ਨੂੰ, ਤੈਨੂੰ ਰਾਤ ਰਹਿਣੀ ਹੈ। ਕੰਜਰ ਕਹਿੰਦਾ ਤੂੰ ਮੈਨੂੰ ਸੋਹਣੀਆਂ ਬੜੀਆਂ ਲੱਗਦੀਆਂ, ਮੈਂ ਦੁੱਧ 'ਚ ਕੁਝ ਪਾ ਕੇ ਦੇਣਾ ਵਾ, ਕਹਿੰਦਾ ਕਰਕੇ ਵੇਖੋ। ਇਹ ਕੰਜਰ ਕਹਿੰਦਾ, ਇਹ ਦੱਲਾ ਕਹਿੰਦਾ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਾ ਜੀ।
ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ। ਡਿਊਟੀ ਅਫਸਰ
ਜਿੱਥੇ ਮਹਿਲਾਵਾਂ
ਬਿਲਕੁਲ, ਇਹ ਜਲੰਧਰ ਦੀਆਂ ਤਸਵੀਰਾਂ ਨੇ ਜਿੱਥੇ ਇੱਕ ਲੇਡੀਜ਼ ਦੇ ਕੱਪੜੇ ਪਾੜੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਲੇਡੀਜ਼ ਦੇ ਕੱਪੜੇ ਪਾੜੇ ਗਏ ਨੇ। ਮਾਡਲ ਹਾਊਸ ਦੀਆਂ ਤਸਵੀਰਾਂ ਇਹ ਦੇਖ ਸਕਦੇ ਹੋ। ਖੂਨ ਕਾਫੀ ਨਿਕਲ ਰਿਹਾ, ਦਿਖਾ ਨਹੀਂ ਸਕਦੇ ਤੁਹਾਨੂੰ।
ਜਿੱਥੇ ਕਿ ਇੱਕ ਲੇਡੀਜ਼ ਤੋਂ ਦੀ ਜਿਹੜੀ ਲੜਕੀ ਹੈ, ਬੇਟੀ ਉਹਨਾਂ ਦੀ, ਉਹਨਾਂ ਦੇ ਉੱਪਰ ਜਿਹੜਾ ਹਮਲਾ ਹੈ ਤੇ ਉਹਨਾਂ ਦੇ ਹਸਬੰਡ ਤੇ ਵੀ ਜਿਹੜਾ ਹਮਲਾ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਜਲੰਧਰ ਸ਼ਹਿਰ ਤੋਂ ਜਿਹੜੀ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ।
ਹਰ ਜਨਾਨੀ ਨੂੰ ਅੰਦਰ ਕੋਠੇ ਤੇ ਲੈ ਕੇ ਚੜਦਾ, ਹਰ ਜਨਾਨੀ ਨੂੰ ਕੋਠੇ ਲੈ ਕੇ ਚੜਦਾ, ਹਰ ਜਨਾਨੀ ਨੂੰ ਕੋਠੇ ਲੈ ਕੇ ਚੜਦਾ ਇੰਨਾ।
ਨਹੀਂ, ਇਹ ਅੱਜ ਕੀ ਹੋਇਆ ਦੀਦੀ?
ਜ਼ਮਾਨੇ ਦਾ ਗੰਦ ਹੈ।
ਅੱਜ ਕੀ ਹੋਇਆ ਇਹ?
ਦੁੱਧ ਲੈਣ ਆਈ, ਮੈਨੂੰ ਫੜ ਲਿਆ। ਕਹਿੰਦਾ ਪਹਿਲਾਂ ਦੀ ਨਨਾਣ ਰੱਖੀ, ਹੁਣ ਤੈਨੂੰ ਰੱਖਣਾ ਮੈਂ। ਦੱਲਾ ਕਹਿੰਦਾ।
ਨਹੀਂ ਪ੍ਰਧਾਨ ਜੀ, ਇਹਦਾ ਦੁੱਧ ਦਾ ਕੰਮ ਹੈ ਕਿ ਕਿਤੇ ਜਨਾਨੀਆਂ?
ਇਹ ਜਨਾਨੀਆਂ ਵਾੜਦੇ ਦੁੱਧ ਦੀ ਆੜ ਚ, ਦੁੱਧ ਦੀ ਆੜ ਚ ਜਨਾਨੀਆਂ ਵਾੜਦੇ, ਕੋਠੇ ਕਮਰੇ ਬਣਾਏ ਹੋਏ ਆ।
ਇੰਨੀਆਂ ਜੀ ਲੇਡੀਜ਼, ਇੰਨਾ ਜੀ ਲੇਡੀਜ਼ ਨਾਲੋਂ ਗਲਤ ਆਵਾਜ਼ ਨਹੀਂ ਚੱਕੀ ਗਈ।
ਕੋਠੇ ਬਣਾਏ ਹੋਏ ਨੇ। ਚੱਕੀ ਸੋਨੂ ਨੇ ਚੱਕੀ ਸੀ। ਮਾਡਲ ਹਾਊਸ ਦਾ ਮੁੰਡਾ ਸੋਨੂ ਟਰੱਕ ਚਲਾਉਂਦਾ, ਉਹਨੇ ਵੀ ਬੜਾ ਹੰਗਾਮਾ ਕੀਤਾ ਸੀ ਇੱਥੇ। ਪੁੱਛੋ ਉਹਨਾਂ ਨੂੰ ਬੁਲਾ ਕੇ।
ਪਾਰਕ 'ਚ ਪੁੱਛੋ।
ਆ ਪਾਰਕ ਦੇ ਵਿੱਚ ਸਾਰਿਆਂ ਨੂੰ ਪਤਾ, ਜੂਸ ਵਾਲਿਆਂ ਨੂੰ ਪਤਾ, ਸਭ ਨੂੰ ਪਤਾ। ਇਹ ਉੱਤੇ ਜਨਾਨੀਆਂ ਵਾੜਦਾ
ਕਰਦਾ ਵਾ ਤੇਰੇ ਫੋਟੋਆਂ, ਕਹਿੰਦਾ ਬਲੈਕਮੇਲ ਕਰੂੰਗਾ।
ਨਹੀਂ, ਇੱਕ ਮਹਿਲਾ ਦੇ ਉੱਪਰ ਜੈਂਟਸ ਵੱਲੋਂ ਹਮਲਾ ਕਰਨਾ ਕਿਵੇਂ ਦੇਖਦੇ ਹੋ ਜੀ?
ਦੱਲਾ ਕਹਿੰਦਾ ਜਨਾਨੀ ਵੀ ਨਾਲ ਰਲ ਕੇ ਕਰਾਉਂਦੀ ਹੈ।
ਪੁਲਿਸ ਪ੍ਰਸ਼ਾਸਨ ਵੀ
ਕੋਈ ਗੱਲ ਨਹੀਂ।
ਕੁਛ ਨਹੀਂ ਕਰਦੇ, ਪੈਸੇ ਲੈ ਲੈਣੇ ਅੰਦਰ।
ਸਾਡੀ ਕੁਛ ਨਹੀਂ ਸੁਣਵਾਈ ਹੋਈ। ਆ ਨਿੱਕੀ ਜਿਹੀ ਕੁੜੀ ਮੇਰੀ, ਇਹਨੂੰ ਵੀ ਘੇਰ ਲਿਆ।
ਸਰ ਸਰ ਤੁਸੀਂ ਪਲੀਜ਼ ਇਹਨਾਂ ਨੂੰ ਪਹਿਲਾਂ ਫਸਟ ਏਡ ਦਵਾਓ, ਬਲੱਡ ਬਹੁਤ ਜ਼ਿਆਦਾ ਇਹਨਾਂ ਨੂੰ ਪਹਿਲਾਂ ਦਵਾਈ ਦੀ ਲੈ ਕੇ ਜਾਓ, ਹਸਪੀਟਲ ਲੈ ਜਾਓ ਇਹਨਾਂ ਨੂੰ ਹਸਪੀਟਲ।
ਅੰਦਰ ਅੰਦਰ।
ਸਾਰਿਆਂ ਨੂੰ ਹਸਪੀਟਲ ਭੇਜੋ ਪਹਿਲਾਂ। ਪਹਿਲਾਂ ਇਹਨਾਂ ਨੂੰ ਹਸਪੀਟਲ ਭੇਜ ਦਿਓ ਇਲਾਜ ਦੇ ਲਈ। ਕਾਫੀ ਜਿਹੜੀਆਂ ਬਲੱਡ ਜਿਹੜਾ ਨਿਕਲਦਾ, ਇਹਨਾਂ ਨੂੰ ਹਸਪੀਟਲ ਭੇਜੋ।
ਤਸਵੀਰ ਜਿਹੜੀ ਤੁਹਾਨੂੰ ਸਾਂਝੀ ਕਰ ਰਹੇ ਇਸ ਵੇਲੇ ਮਾਡਲ ਹਾਊਸ ਇਲਾਕੇ ਦੀ, ਜਿੱਥੇ ਕਿ ਇੱਕ ਵਿਅਕਤੀ ਦੇ ਉੱਪਰ, ਜਿਹੜਾ ਡੈਰੀ ਚਲਾਉਣ ਵਾਲਾ ਵਿਅਕਤੀ ਹੈ, ਉਹਦੇ ਉੱਤੇ ਇਲਜ਼ਾਮ ਲੱਗ ਰਿਹਾ ਕਿ ਜਿਹੜਾ ਉਸਨੇ ਮਹਿਲਾ ਦੇ ਉੱਪਰ ਜਿਹੜਾ ਹੱਥ ਚੱਕਿਆ। ਸੋ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੀ ਜਿਹੜੀ ਹੁਣ ਪਹੁੰਚ ਚੁੱਕੀ ਹੈ ਔਰ ਕਾਫੀ ਜਿਹੜਾ ਬਾਹਰ ਵੀ ਹੰਗਾਮਾ ਹੋ ਰਿਹਾ ਔਰ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਦੀਆਂ।
ਜਾਣਾ ਹੀ ਦਿਖਾਈ ਨਹੀਂ, ਆਪਣਾ ਗਾਲਾਂ ਨਾ ਕੱਢਿਆ ਕਰ। ਕਹਿੰਦਾ ਮੈਂ ਤੈਨੂੰ ਫੜ ਲੈਣਾ ਵਾ, ਆਪਣਾ ਭਰਾ ਬੁਲਾ ਲੈ, ਮੇਰੇ ਕੱਪੜੇ ਪਾੜ ਤੇ। ਦੱਸ ਯਾਰ ਕਿੱਥੇ ਦਿੱਤਾ? ਸਾਨੂੰ ਪਤਾ ਹੀ ਨਹੀਂ।
ਮਾਤਾ ਜੀ, ਇੱਥੇ ਕੀ ਕਰਨ ਆਏ ਸੀ ਤੁਸੀਂ?
ਇੱਥੇ ਮੈਂ ਬੋਲਣ ਆਈ ਸੀ, ਮੈਨੂੰ ਕਹਿੰਦਾ ਬਲੈਕਮੇਲ ਕਰਨਾ ਹੈ। ਮੈਂ ਇੱਥੇ ਆਈ ਸੀ ਤੇ ਪੁੱਛਣ ਦੀ ਜਨਾਨੀ ਨੂੰ।
ਇਹ ਕੁੱਟਮਾਰ ਕਿੰਨੇ ਕੀਤੀ ਹੈ?
ਇਹਨੇ ਬਾਜੇ
ਤੁਹਾਡਾ ਕੀ ਨਾਮ ਹੈ ਭਾਜੀ?
ਜਾਣਾ ਮੈਂ ਸਰਦਾਰ ਜੀ।
ਇਹ ਕੋਠੇ ਤੇ ਜਾ ਜਾ ਕੇ ਪੈਸੇ ਦਿੰਦਾ ਜਨਾਨੀਆਂ ਨੂੰ, ਉੱਪਰ ਵਾੜਦਾ ਕਮਰੇ ਦੇ ਵਿੱਚ, ਉੱਥੇ ਜਨਾਨੀਆਂ ਨੂੰ ਪੈਸੇ।
ਇਹ ਦੇ ਪੈਸੇ ਦਿੰਦਾ ਜੀ?
ਹਾਂ, ਅਯਾਸ਼ੀ ਦੇ।
ਬਿਲਕੁਲ ਫੜ ਕੇ ਲੈ ਕੇ ਜਾ ਰਹੀ ਹੈ ਪੁਲਿਸ। ਪੁਲਿਸ ਦੇਖ ਸਕਦੇ ਹੋ, ਪ੍ਰਸ਼ਾਸਨ ਲਗਾਤਾਰ ਤਸਵੀਰਾਂ, ਉਹ ਪੁਲਿਸ ਦੇ ਨਾਲ ਹੱਥੋਂ ਪਾਈ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਨਾਲ। ਦੇਖ ਸਕਦੇ ਹੋ
ਆ ਚੁੱਕੀਆਂ ਤਸਵੀਰਾਂ।
ਤਸਵੀਰਾਂ ਜਲੰਧਰ ਦੀਆਂ ਨੇ, ਵੱਡੀਆਂ ਤਸਵੀਰਾਂ। ਲੇਡੀਜ਼ ਵੱਲੋਂ ਹੱਥ ਪਾਈ ਕੀਤੀ ਜਾ ਰਹੀ ਪੁਲਿਸ ਪ੍ਰਸ਼ਾਸਨ ਦੇ ਨਾਲ।
ਕਰੋ ਤੁਸੀਂ, ਕਰੋ ਆਪਣਾ ਕੰਮ ਕਰੋ ਜਨਾਬ।
ਕੋਈ ਨਜ਼ਰ ਆ ਰਹੀ ਹੈ ਪ੍ਰਸ਼ਾਸਨ ਦੇ ਹੱਥੋਂ ਪਾਈ। ਜਲੰਧਰ ਦਾ ਲਾਅ ਐਂਡ ਆਰਡਰ ਕਿੱਥੇ ਹੈ? ਤਸਵੀਰਾਂ ਦੇਖ ਸਕਦੇ ਹੋ, ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ ਨੇ, ਪੁਲਿਸ ਦੇ ਹੱਥੋਂ ਪਾਈ ਹੋ ਰਹੇ ਨੇ ਲੋਕ।
ਜਲੰਧਰ ਦੀਆਂ ਵੱਡੀਆਂ ਤਸਵੀਰਾਂ ਤਸਵੀਰਾਂ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਕਿ ਲੇਡੀਜ਼ ਦੇ ਕੱਪੜੇ ਪਾੜੇ ਨੇ।
ਪੰਦਰਾਂ ਜਣੇ ਹਮਲਾ ਕਰਾਤਾ, ਬਾਅਦ ਚ ਆਪੀ ਕੱਪੜੇ ਪਾੜ ਲਏ। ਆਹ ਦੇਖੋ, ਆਹ ਦੇਖੋ, ਆਹ ਕੀ
ਤੁਹਾਡੀ ਦੁਕਾਨ ਤੇ ਕੀ ਕਰਨ ਆਏ ਸੀ?
ਉਹ ਤਾਂ ਹੀ ਪੁੱਛ
ਸਰਦਾਰ ਜੀ, ਇਹ ਕਹਿੰਦੇ ਇਹਨਾਂ ਦਾ ਕੰਮ ਹੀ ਇਹੀ ਹੈ, ਕੁੜੀਆਂ ਰੱਖਦੇ ਉੱਪਰ ਲੈ ਕੇ।
ਕੀ ਗੱਲ ਕੀ?
ਇੱਧਰ ਆਓ, ਇੱਧਰ ਆਓ, ਇੱਧਰ ਆਓ।
ਤਸਵੀਰਾਂ ਦੇਖ ਸਕਦੇ ਹੋ।
ਬਿਲਕੁਲ।
ਲੈ ਕੇ ਜਾ ਰਹੀ ਹੈ, ਮਾਹੌਲ ਕਾਫੀ ਜਿਹੜਾ
ਭਾਜੀ, ਉਹ ਗਲਤ ਆਰੋਪ ਲਗਾ ਰਹੇ।
ਇਲਜ਼ਾਮ ਲੱਗ ਰਹੇ ਆ, ਕਹਿੰਦੇ ਕਿ ਜਿਹੜਾ ਗੱਲ ਹੋਈ ਕੀ ਸੀ?
ਕੋਈ ਏਡੀ ਵੱਡੀ ਗੱਲ ਨਹੀਂ, ਗੱਲ
ਉਹ ਕਹਿੰਦੇ ਕੱਪੜੇ ਪਾੜੇ ਤੁਸੀਂ ਲੇਡੀਜ਼ ਦੇ।
ਉਹ ਤਾਂ ਆਪੇ ਪਾੜੇ ਨਾ।
ਆਪੇ ਪਾੜੇ ਆ।
ਆਪਣੀ ਆਪਣੀ ਗੱਲ
ਆਪਣੇ ਰੱਖ ਦੋ।
ਕੀ ਹੋਇਆ ਦੱਸੋ, ਟੈਨਸ਼ਨ ਨਾ ਲਓ, ਦੱਸੋ।
ਮੈਂ ਤਾਂ ਇੱਕ ਮਿੰਟ,
ਭਾਜੀ, ਇੱਕ ਮਿੰਟ।
ਦੁੱਧ ਦੀ ਪੇਮੈਂਟ ਲੈਣੀ।
ਇੱਕ ਮਿੰਟ ਸਰ, ਇੱਕ ਮਿੰਟ ਸਰ, ਤੁਹਾਡਾ ਨਾਮ ਕੀ ਹੈ?
ਦੁੱਧ ਦੀ ਪੇਮੈਂਟ ਲੈਣੀ ਦੋ ਸਾਲ।
ਇੱਕ ਮਿੰਟ
ਚੁੱਪ ਹੀ ਨਹੀਂ ਕਰਦੇ।
ਸਰ, ਸਰ, ਤੁਹਾਡਾ ਨਾਮ ਕੀ ਹੈ?
ਦੱਸੋ, ਦੱਸੋ ਭਾਈ, ਦੱਸੋ, ਟੈਨਸ਼ਨ।
ਕੁਲਵੰਤ ਸਿੰਘ ਬਾਜਵਾ।
ਕੀ ਹੋਇਆ ਕੀ ਸੀਗਾ?
ਦੁੱਧ ਦੀ ਪੇਮੈਂਟ ਲੈਣੀ ਦੋ ਸਾਲ ਤੋਂ। ਕੱਲ ਮੇਰੀ ਵਾਈਫ ਨੇ ਮੰਗ ਲਈ ਉਹਨਾਂ, ਬਸ ਇਹ ਗਲਤੀ ਮੰਗੀ ਕਿਉਂ?
ਵਿਅਕਤੀ ਨੂੰ ਡੈਰੀ ਵਾਲੇ
ਮਾਹੌਲ ਜਿਹੜਾ ਬਣਿਆ।
ਉਹ ਕਹਿੰਦੇ ਕੱਪੜੇ
ਸਰਦਾਰ ਜੀ, ਗੱਲ ਕੀ ਹੈ? ਗੱਲਬਾਤ ਕੀ ਹੋਈ ਹੈ?
ਕੀ ਹੋਇਆ ਕੀ ਸੀਗਾ ਜੀ?
ਸੇਵਾ ਕਰਾਣੀ।
ਮੈਡਮ, ਉਹ ਕਹਿ ਰਹੇ ਨੇ
ਅਸੀਂ ਦੁੱਧ ਲੈਂਦੇ ਨਹੀਂ ਇਹਨਾਂ ਕੋ। ਜਿੰਨਾਂ ਨੂੰ ਇਹ ਦੁੱਧ ਦਿੰਦਾ, ਉਹਦੇ ਨਾਲ ਗੱਲ ਕਰੇ। ਸਾਨੂੰ ਦੁੱਧ ਨਹੀਂ ਅਸੀਂ ਲੈਂਦੇ। ਆਹ ਪਿਓ ਸਾਹਮਣੇ ਆ, ਜੇ ਅਸੀਂ ਖਾਦੇ ਪੈਸੇ ਦੇ ਕੇ ਲੈ ਕੇ।
ਕਹਿੰਦੇ ਅੱਜ ਪੈਸੇ ਮੰਗ ਲਏ ਤੇ ਉਹਨਾਂ ਨੇ।
ਝੂਠ ਬੋਲ। ਮੈਨੂੰ ਫੜਦਾ ਸੀ ਕਦੀ ਬਾਂਹ ਕਦੀ ਕੁਛ, ਮੈਂ ਆਪਣਾ ਬਾਜੂਆ, ਬਾਜੂਆ ਨਾ।
ਕੌਣ ਫੜਦਾ ਸੀ? ਕੌਣ?
ਮੈਂ ਪੈਪ ਜੀ ਇੱਜ਼ਤ ਗਵਾਣੀ ਆਪਣੀ। ਇਹਨੇ ਕੰਜਰ ਨੇ ਮੈਨੂੰ ਨੰਗਾ ਕੀਤਾ, ਕਹਿੰਦਾ ਮੈਂ ਤੈਨੂੰ ਫੜ ਲੈਣਾ ਵਾ।
ਇਹਨਾਂ ਨੇ ਨੀਲੇ ਪਰਦਿਆਂ ਦੇ ਥੱਲੇ ਨਾ ਇਹ ਇਹ ਕੰਜਰ ਦੱਲੇ ਆ।
ਪਿਆ ਕਮਰਾ।
ਜਨਾਨੀਆਂ ਦੇ ਧੰਦਾ ਕਰਨ ਵਾਲੇ ਦੱਲੇ।
ਕਮਰੇ।
ਤੇ ਤੁਹਾਡੇ ਵੱਲੋਂ ਵੀ ਕੋਈ ਮਾਰਕੀਟ ਕੋਈ
ਨਹੀਂ, ਅਸੀਂ ਇਕੱਲੇ ਸੀ।
ਇਹ ਤਾਂ ਮੈਂ ਤਾਂ ਹੁਣ ਆਈ ਆ। ਮੇਰਾ।